ਇਹ ਸਿਰਲੇਖ ਪੰਜਾਬੀਆਂ ਨੂੰ ਹੀ ਕਿਉਂ ਮੁਖਾਤਬ ਹੈ? ਦਰਅਸਲ ਹਾਲਾਤ ਹੀ ਅਜਿਹੀ ਹੈ। ਦਿਲ ਦੀਆਂ ਸਮੱਸਿਆਵਾਂ ਪੰਜਾਬੀਆਂ ਵਿੱਚ ਬਾਕੀ ਰਾਜਾਂ ਨਾਲੋਂ ਕਿਤੇ ਵੱਧ ਹਨ। ਖਾਣ ਪੀਣ ਦੀਆਂ ਮਾੜੀਆਂ ਆਦਤਾਂ, ਘਿਓ ਜਾਂ ਤਲੀਆਂ ਚੀਜ਼ਾਂ ਵੱਲ ਵੱਧ ਰੁਝਾਨ, ਮੋਟਾਪਾ ਅਤੇ ਚਿਕਨ ਤੇ ਸ਼ਰਾਬ ਖਾਣ ਪੀਣ ਪੱਖੋਂ ਪੰਜਾਬੀਆਂ ਦੀ ਆਪਣੀ ਖਾਸੀਅਤ ਹੈ। ਪਰੌਂਠਿਆਂ ਦਾ ਨਾਸ਼ਤਾ, ਦਾਲ ਮੱਖਣੀ, ਮੱਕੀ ਦੀ ਰੋਟੀ ਤੇ ਮੱਖਣ ਵਾਲਾ ਸਾਗ। ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਕਿਸੇ ਕਿਸੇ ਨੂੰ ਦਿਲ ਦੀ ਬਿਮਾਰੀ ਜਾਂ ਬਲੱਡ ਪ੍ਰੈਸ਼ਰ ਵੱਧ ਹੋਣ ਦੀ ਸ਼ਿਕਾਇਤ ਹੁੰਦੀ ਸੀ। ਪੈਸੇ ਦੀ ਬਹੁਤਾਤ ਹੋਣ ਕਰਕੇ ਵਿਖਾਵਾ ਵੀ ਕਾਫੀ ਵੱਧ ਗਿਆ। ਨਾਲ ਹੀ ਖੇਤੀ ਦੇ ਕੰਮਕਾਰ ਤੋਂ ਖਾਸ ਕਰਕੇ ਨੌਜਵਾਨ ਪੀੜ੍ਹੀ ਨੇ ਕਿਨਾਰਾ ਕਰ ਲਿਆ। ਇਹਨਾਂ ਦੋਵਾਂ ਪੱਖਾਂ ਨੇ ਮੋਟਾਪੇ ਦਾ ਰੁਝਾਨ ਵੀ ਵਧਾਇਆ। Punjab twenty four seven T V ਵਿੱਚ ਤੀਸਰੀ ਅੱਖ ਪ੍ਰੋਗਰਾਮ ਲੈ ਕੇ ਮੈਂ ਹਾਜ਼ਰ ਹੋ ਗਿਆ ਜੀ Harjit Singh Gill, ਤੇ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਡਾਕਟਰ ਸ਼ਾਮ ਸੁੰਦਰ ਦੀਪਤੀ ਹਰਾਂ ਦਾ ਇੱਕ ਆਰਟੀਕਲ ਲੈ ਕੇ ਹਾਜ਼ਰ ਹੋਏ ਹਾਂ। ਡਾਕਟਰ ਸ਼ਾਮ ਸੁੰਦਰ ਦੀਪਤੀ ਹਰਾਂ ਨੂੰ ਬਹੁਤ ਮਿੰਨੀ ਕਹਾਣੀਆਂ ਦੇ ਲੇਖਕ ਵਜੋਂ ਜਾਣਿਆ ਜਾਂਦਾ ਤੇ ਖਾਸ ਕਰਕੇ ਉਹਨਾਂ ਨੇ ਵਿਗਿਆਨ ਦੀ ਭਾਸ਼ਾ ਨੂੰ ਸਾਹਿਤਕ ਭਾਸ਼ਾ ਵਿੱਚ ਟਰਾਂਸਫਰ ਕਰਕੇ ਬਹੁਤ ਲੋਕਾਂ ਨੂੰ ਬਿਮਾਰੀਆਂ ਸੰਬੰਧੀ ਸੌਖੇ ਤਰੀਕੇ ਨਾਲ ਜਿਹੜਾ ਵਿਗਿਆਨ ਸੀ ਉਹਨੂੰ ਲੋਕਾਂ ਤੱਕ ਪਹੁੰਚਾਇਆ। ਤੇ ਇਹ ਵੀ ਲੇਖ ਜਿਹੜਾ ਆ ਉਹ ਉਹਨਾਂ ਦਾ ਦਿਲ ਦੀਆਂ ਬਿਮਾਰੀਆਂ ਦੇ ਨਾਲ ਸੰਬੰਧਿਤ ਹੈ, ਜਿਹੜਾ ਅਸੀਂ ਅੱਜ ਤੁਹਾਡੀ ਸੇਵਾ ਵਿੱਚ ਕਰ ਰਹੇ ਹਾਂ ਪੇਸ਼। ਉਹਨਾਂ ਨੇ ਇਸ ਦਾ ਲੇਖ ਦਾ ਸਿਰਲੇਖ ਰੱਖਿਆ ਹੈ, ਦਿਲ ਦਾ ਮਾਮਲਾ ਹੈ ਪੰਜਾਬੀਓ। ਇਹ ਸਿਰਲੇਖ ਪੰਜਾਬੀਆਂ ਨੂੰ ਹੀ ਕਿਉਂ ਮੁਖਾਤਬ ਹੈ? ਦਰਅਸਲ ਹਾਲਾਤ ਹੀ ਅਜਿਹੀ ਹੈ। ਦਿਲ ਦੀਆਂ ਸਮੱਸਿਆਵਾਂ ਪੰਜਾਬੀਆਂ ਵਿੱਚ ਬਾਕੀ ਰਾਜਾਂ ਨਾਲੋਂ ਕਿਤੇ ਵੱਧ ਹਨ। ਪਿਛਲੇ ਕੁਝ ਸਮੇਂ ਤੋਂ ਦਿਲ ਨੂੰ ਲੈ ਕੇ ਉਸ ਦੇ ਵਿਗਾੜ ਬਾਰੇ ਕਈ ਸੂਚਨਾਵਾਂ ਆ ਰਹੀਆਂ ਹਨ। ਪੰਜਾਬੀਆਂ ਬਾਰੇ ਇਹ ਖਬਰਾਂ ਸੱਚਮੁੱਚ ਹੀ ਚਿੰਤਾ ਦਾ ਵਿਸ਼ਾ ਹਨ। ਦਿਲ ਦੀਆਂ ਬਿਮਾਰੀਆਂ ਬਾਰੇ ਕਿਸੇ ਡਾਕਟਰ ਨਾਲ ਗੱਲ ਕਰਕੇ ਵੇਖੋ, ਉਹ ਇਸ ਦੇ ਕਾਰਨਾਂ ਵਿੱਚ ਬਲੱਡ ਪ੍ਰੈਸ਼ਰ, ਖਾਣ ਪੀਣ ਦੀਆਂ ਮਾੜੀਆਂ ਆਦਤਾਂ, ਘਿਓ ਜਾਂ ਤਲੀਆਂ ਚੀਜ਼ਾਂ ਵੱਲ ਵੱਧ ਰੁਝਾਨ, ਮੋਟਾਪਾ ਅਤੇ ਚਿਕਨ ਤੇ ਸ਼ਰਾਬ ਖਾਣ ਪੀਣ ਪੱਖੋਂ ਪੰਜਾਬੀਆਂ ਦੀ ਆਪਣੀ ਖਾਸੀਅਤ ਹੈ। ਪਰੌਂਠਿਆਂ ਦਾ ਨਾਸ਼ਤਾ, ਦਾਲ ਮੱਖਣੀ, ਮੱਕੀ ਦੀ ਰੋਟੀ ਤੇ ਮੱਖਣ ਵਾਲਾ ਸਾਗ ਪੰਜਾਬੀਆਂ ਦੇ ਮਨ ਭਾਉਂਦੇ ਪਦਾਰਥ ਹਨ। ਸ਼ਰਾਬ ਵੀ ਸਾਡੇ ਸਮਾਜ ਵਿੱਚ ਪ੍ਰਾਹੁਣਾਚਾਰੀ ਦਾ ਇੱਕ ਪ੍ਰਤੀਕ ਬਣ ਚੁੱਕੀ ਹੈ ਤੇ ਖੇਤੀਬਾੜੀ ਅਤੇ ਜ਼ਮੀਨ ਦੇ ਕੰਮ ਕਰਕੇ ਸਭ ਅੰਦਰ ਕਿਰਤ ਕਰਨਾ ਲਾਜ਼ਮੀ ਪੱਖ ਹੁੰਦਾ ਸੀ। ਕਿਰਤ ਕੀਤਿਆਂ ਖਾਧਾ ਪੀਤਾ ਵੀ ਸਰੀਰ ਨੂੰ ਲੱਗ ਜਾਂਦਾ ਤੇ ਇੱਕ ਤਰ੍ਹਾਂ ਸਰੀਰ ਦੀ ਵਰਜਿਸ਼ ਵੀ ਹੁੰਦੀ ਰਹਿੰਦੀ ਸੀ। ਇਹ ਸਾਰੇ ਪੱਖ ਮਿਲ ਕੇ ਨਰੋਏ ਸਰੀਰ ਤੇ ਦਿਲ ਵੱਲ ਇਸ਼ਾਰਾ ਕਰਦੇ ਹਨ।
ਇੱਕ ਹਜ਼ਾਰ ਵਿੱਚ ਤੀਹ ਲੋਕ ਵਧੇਰੇ ਬਲੱਡ ਪ੍ਰੈਸ਼ਰ ਨਾਲ ਪੀੜਤ ਹਨ ਅਤੇ ਤਕਰੀਬਨ ਇੱਕ ਸਾਲ ਵਿੱਚੋਂ ਸਤਾਰਾਂ ਦਿਨ ਦਿਲ ਦੀਆਂ ਬਿਮਾਰੀਆਂ ਕਰਕੇ ਬਰਬਾਦ ਹੁੰਦੇ ਹਨ, ਜੋ ਬਾਕੀ ਦੇਸ਼ਾਂ ਦੇ ਲੋਕਾਂ ਨਾਲੋਂ ਕਾਫੀ ਵੱਧ ਹਨ। ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਕਿਸੇ ਕਿਸੇ ਨੂੰ ਦਿਲ ਦੀ ਬਿਮਾਰੀ ਜਾਂ ਬਲੱਡ ਪ੍ਰੈਸ਼ਰ ਵੱਧ ਹੋਣ ਦੀ ਸ਼ਿਕਾਇਤ ਹੁੰਦੀ ਸੀ। ਅੱਜ ਕੋਈ ਹੀ ਘਰ ਹੁੰਦਾ ਹੋਵੇਗਾ ਜਿੱਥੇ ਕਿਸੇ ਨੂੰ ਦਿਲ ਦੀ ਬਿਮਾਰੀ ਨਾ ਹੋਵੇ। ਜਿੱਥੋਂ ਤੱਕ ਦਿਲ ਨਾਲ ਜੁੜੀਆਂ ਹੋਰ ਗੱਲਾਂ ਜਿਵੇਂ ਵੱਧ ਘਿਓ ਵਾਲੀਆਂ ਚੀਜ਼ਾਂ, ਮੋਟਾਪਾ ਤੇ ਬਲੱਡ ਕੋਲੇਸਟ੍ਰੋਲ ਦਾ ਵੱਧ ਹੋਣਾ ਸਾਰੇ ਹੀ ਖਾਣ ਪੀਣ ਨਾਲ ਜੁੜੇ ਹੋਏ ਪੱਖ ਹਨ। ਅਜੋਕੇ ਮਨੁੱਖ ਦੀ ਜੀਵਨ ਸ਼ੈਲੀ ਵਿੱਚ ਆਈ ਤਬਦੀਲੀ ਨੂੰ ਸਮਝਣ ਲਈ ਪੰਜਾਹ ਸੱਠ ਸਾਲ ਪਿੱਛੇ ਨੂੰ ਜਾਣਾ ਪਵੇਗਾ। ਇਸ ਨੂੰ ਹਰੀ ਕ੍ਰਾਂਤੀ ਨਾਲ ਜੋੜ ਕੇ ਵੀ ਤੁਸੀਂ ਵੇਖ ਸਕਦੇ ਹੋ। ਹਰੀ ਕ੍ਰਾਂਤੀ ਨੇ ਫਸਲੀ ਚੱਕਰ ਵਿੱਚ ਤਬਦੀਲੀ ਲਿਆਂਦੀ। ਮਾਲਵੇ ਵਰਗੇ ਇਲਾਕੇ ਵਿੱਚ ਰੇਤਲੀ ਜ਼ਮੀਨ ਤੇ ਪਾਣੀ ਵਿੱਚ ਡੁੱਬੀ ਰਹਿਣ ਵਾਲੀ ਫਸਲ ਝੋਨਾ ਉਗਾਇਆ ਗਿਆ। ਕਣਕ ਦੀਆਂ ਨਵੀਆਂ ਕਿਸਮਾਂ ਬੀਜ ਕੇ ਕਿਸਾਨਾਂ ਨੇ ਘਰ ਜਿੱਥੇ ਕਣਕ ਤੇ ਝੋਨੇ ਨਾਲ ਭਰ ਲਏ, ਉਹ ਰਾਤੋਂ ਰਾਤ ਰੁਪਈਆਂ ਨਾਲ ਵੀ ਭਰ ਗਏ। ਇਹਨਾਂ ਪੈਸਿਆਂ ਨੇ ਉਸ ਇਲਾਕੇ ਦੀ ਰਹਿਣੀ ਸਹਿਣੀ ਨੂੰ ਨਵਾਂ ਰੂਪ ਦੇ ਦਿੱਤਾ। ਇੱਕ ਗੱਲ ਜੋ ਦਿਲ ਦੀਆਂ ਬਿਮਾਰੀਆਂ ਨਾਲ ਉਭਾਰੀ ਜਾ ਰਹੀ ਹੈ, ਉਹ ਖਾਣ ਪੀਣ ਬਾਰੇ ਹੈ। ਇਸ ਵਿੱਚ ਵੱਡੇ ਪੱਧਰ ਤੇ ਤਬਦੀਲੀ ਆਈ। ਖਾਣ ਪੀਣ ਵਿੱਚ ਮਾਸ, ਮੁਰਗਾ, ਮੱਛੀ ਤੇ ਚੰਗੀ ਸ਼ਰਾਬ ਦੀ ਵਰਤੋਂ ਦਾ ਰੁਝਾਨ ਵੱਧ ਗਿਆ। ਪੈਸੇ ਦੀ ਬਹੁਤਾਤ ਹੋਣ ਕਰਕੇ ਵਿਖਾਵਾ ਵੀ ਕਾਫੀ ਵੱਧ ਗਿਆ। ਨਾਲ ਹੀ ਖੇਤੀ ਦੇ ਕੰਮਕਾਰ ਤੋਂ ਖਾਸ ਕਰਕੇ ਨੌਜਵਾਨ ਪੀੜ੍ਹੀ ਨੇ ਕਿਨਾਰਾ ਕਰ ਲਿਆ। ਇਹਨਾਂ ਦੋਵਾਂ ਪੱਖਾਂ ਨੇ ਮੋਟਾਪੇ ਦਾ ਰੁਝਾਨ ਵੀ ਵਧਾਇਆ। ਖਾਣੇ ਵਿੱਚ ਫਲ ਸਬਜ਼ੀਆਂ ਨੂੰ ਥਾਂ ਨਹੀਂ ਮਿਲੀ। ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਆਪਣਾ ਭਾਰ ਨਿਰਧਾਰਤ ਸੀਮਾ ਵਿੱਚ ਰੱਖਿਆ ਜਾਵੇ। ਆਪਣੇ ਕੱਦ ਮੁਤਾਬਕ ਇੱਕ ਇੰਚ ਲੰਬਾਈ ਪਿੱਛੇ ਇੱਕ ਕਿਲੋ ਭਾਰ ਠੀਕ ਹੈ। ਇਹ ਵੀ ਠੀਕ ਹੈ ਕਿ ਨੌਜਵਾਨ ਪੀੜ੍ਹੀ ਜਿੰਮ ਵਗੈਰਾ ਜਾਣ ਲੱਗ ਪਈ ਹੈ, ਪਰ ਜੋ ਫਾਇਦਾ ਸੈਰ ਤੇ ਕਸਰਤ ਦਾ ਹੁੰਦਾ ਹੈ, ਉਹ ਸ਼ਾਇਦ ਜਿੰਮ ਦਾ ਹੁੰਦਾ ਹੀ ਨਹੀਂ। ਜਦੋਂ ਦਿਲ ਦੀਆਂ ਬਿਮਾਰੀਆਂ ਲਈ ਖੂਨ ਵਿੱਚ ਵਧੀ ਚਰਬੀ, ਕੋਲੇਸਟ੍ਰੋਲ ਜਿਹਨੂੰ ਕਹਿੰਦੇ ਆ, ਦੀ ਗੱਲ ਆਉਂਦੀ ਹੈ ਤਾਂ ਇਸ ਨੂੰ ਦੇਸੀ ਘਿਓ ਜਾਂ ਘਿਓ ਨਾਲ ਜੁੜੇ ਹੋਏ ਪਦਾਰਥ ਬੰਦ ਕਰਨ ਲਈ ਹਦਾਇਤ ਕਰ ਦਿੱਤੀ ਜਾਂਦੀ ਹੈ, ਉਹ ਵੀ ਖਾਸ ਕਰਕੇ ਦੇਸੀ ਘਿਓ। ਇਹ ਗੱਲ ਚੇਤੇ ਰੱਖਣ ਵਾਲੀ ਹੈ ਕਿ ਕਿਸੇ ਵੀ ਬਨਸਪਤੀ ਘਿਓ ਜਾਂ ਤੇਲ ਨਾਲ ਕੋਲੇਸਟ੍ਰੋਲ ਨਹੀਂ ਹੁੰਦਾ। ਇਹ ਸਰੀਰ ਦੀ ਆਪਣੀ ਲੋੜ ਹੈ ਤੇ ਸਰੀਰ ਵਿੱਚ ਜਿਗਰ ਇਸ ਨੂੰ ਆਪਣੀ ਲੋੜ ਮੁਤਾਬਕ ਬਣਾਉਂਦਾ ਹੈ। ਜੇ ਕੋਈ ਖੁਰਾਕ ਜਾਂ ਘਿਓ ਨਹੀਂ ਵੀ ਖਾਂਦਾ ਤੇ ਸ਼ਾਕਾਹਾਰੀ ਵੀ ਹੈ ਤੇ ਉਹਦੇ ਸਰੀਰ ਵਿੱਚ ਵੀ ਕੋਲੇਸਟ੍ਰੋਲ ਬਣ ਸਕਦਾ ਹੈ। ਇਉਂ ਜ਼ੀਰੋ ਕੋਲੇਸਟ੍ਰੋਲ ਵਾਲਾ ਕੋਈ ਤੇਲ ਹੁੰਦਾ ਹੀ ਨਹੀਂ ਹੈ। ਜਦੋਂ ਮੋਟਾਪੇ ਦੀ ਗੱਲ ਕਰੀ ਹੁੰਦੀ ਹੈ ਤਾਂ ਫਿਰ ਬਲੱਡ ਪ੍ਰੈਸ਼ਰ ਦੇ ਵੱਧ ਹੋਣ ਦੀ ਗੱਲ ਵੀ ਨਾਲ ਹੀ ਹੁੰਦੀ ਹੈ। ਬਲੱਡ ਪ੍ਰੈਸ਼ਰ ਦੀਆਂ ਕਈ ਹੋਰ ਵੀ ਅਲਾਮਤਾਂ ਹਨ, ਜਿਵੇਂ ਦਿਲ ਦਾ ਦੌਰਾ, ਦਿਮਾਗ ਦਾ ਅਟੈਕ ਜਾਂ ਲੱਤਾਂ ਦੀਆਂ ਨਾੜਾਂ ਦਾ ਫੁੱਲਣਾ। ਇਸੇ ਤਰ੍ਹਾਂ ਮੋਟਾਪੇ ਦੀਆਂ ਵੀ ਕਈ ਅਲਾਮਤਾਂ ਹਨ, ਜਿਵੇਂ ਬਲੱਡ ਪ੍ਰੈਸ਼ਰ ਵਧਣਾ, ਸ਼ੂਗਰ ਰੋਗ ਹੋਣਾ, ਪਿੱਤੇ ਦੀ ਪੱਥਰੀ ਆਦਿ। ਖਾਣ ਪੀਣ ਅਤੇ ਹੱਥੀਂ ਕੰਮ ਨਾ ਕਰਨ ਦਾ ਆਪਸੀ ਗੂੜ੍ਹਾ ਸੰਬੰਧ ਹੈ। ਅਸੀਂ ਜੋ ਕੁਝ ਖਾਂਦੇ ਹਾਂ ਉਹ ਕੰਮ ਦੀ ਊਰਜਾ ਵਿੱਚ ਬਦਲ ਜਾਂਦਾ ਹੈ। ਜੇ ਕੰਮ ਨਹੀਂ ਕਰਾਂਗੇ ਤਾਂ ਇਹ ਊਰਜਾ ਚਰਬੀ ਬਣ ਕੇ ਸਾਡੇ ਸਰੀਰ ਵਿੱਚ ਜੰਮ ਜਾਏਗੀ, ਜੋ ਮੋਟਾਪੇ ਦੇ ਰੂਪ ਵਿੱਚ ਨਜ਼ਰ ਆਏਗੀ। ਕੰਮ ਕਰਨ ਅਤੇ ਊਰਜਾ ਦਾ ਖੁਰਾਕ ਨਾਲ ਸਿੱਧਾ ਸੰਬੰਧ ਹੈ।
ਘਿਓ ਦੇ ਇੱਕ ਗ੍ਰਾਮ ਵਿੱਚ ਨੌ ਊਰਜਾ ਇਕਾਈਆਂ ਹੁੰਦੀਆਂ ਹਨ। ਸਾਨੂੰ ਆਪਣਾ ਕੰਮ ਆਪਣੇ ਵੱਲੋਂ ਵਰਤੀਆਂ ਊਰਜਾ ਇਕਾਈਆਂ ਮੁਤਾਬਕ ਤੈਅ ਕਰਨਾ ਚਾਹੀਦਾ ਹੈ। ਭਾਵ ਭਾਰ ਨਿਰਧਾਰਤ ਭਾਰ ਤੋਂ ਅੱਧਾ ਕਿਲੋ ਤੋਂ ਵੀ ਵੱਧ ਹੋਣ ਲੱਗੇ ਤਾਂ ਸਾਨੂੰ ਆਪਣੇ ਕੰਮ ਦੀ ਰਫ਼ਤਾਰ ਊਰਜਾ ਇਕਾਈਆਂ ਮੁਤਾਬਕ ਕਰ ਲੈਣੀ ਚਾਹੀਦੀ ਹੈ। ਅਸੀਂ ਆਪਣੇ ਰੋਜ਼ਾਨਾ ਕੀਤੇ ਕੰਮ ਦਾ ਹਵਾਲਾ ਦੇ ਕੇ ਵੇਸਲੇ ਹੋ ਜਾਂਦੇ ਹਾਂ, ਪਰ ਭਾਰ ਨੂੰ ਕਾਬੂ ਹੇਠ ਰੱਖਣਾ ਉਚੇਚਾ ਕੰਮ ਹੈ। ਮੇਰਾ ਖਿਆਲ ਹੈ ਊਰਜਾ ਇਕਾਈਆਂ ਤੋਂ ਇੱਥੇ ਭਾਵ ਜਿਹੜੀ ਆਪਾਂ ਕੈਲਰੀ ਸ਼ਬਦ ਵਰਤਦੇ ਹਾਂ ਅੰਗਰੇਜ਼ੀ ਵਾਲਾ, ਉਹ ਤੋਂ ਇਹਨਾਂ ਨੇ ਕਿਹਾ ਹੈ। Punjab ਵਿੱਚ ਸ਼ਰਾਬ ਦਾ ਰੁਝਾਨ ਕਾਫੀ ਵੱਧ ਰਿਹਾ ਹੈ। ਡਾਕਟਰ ਵੀ ਸ਼ਰਾਬ ਦਾ ਸੇਵਨ ਬਾਰੇ ਸਪਸ਼ਟ ਜਵਾਬ ਨਹੀਂ ਦਿੰਦੇ। ਵੈਸੇ ਡਾਕਟਰਾਂ ਮੁਤਾਬਕ ਮਹੀਨੇ ਵਿੱਚ ਸੱਤ ਪੈਗ ਤਕਰੀਬਨ ਇੱਕ ਸੌ ਪੰਜਾਹ ਮਿਲੀਲੀਟਰ ਸ਼ਰਾਬ ਬਣਦੀ ਹੈ, ਪਰ ਸ਼ਰਾਬ ਪੀਣ ਵਾਲੇ ਦਾ ਪੈਮਾਨਾ ਤਾਂ ਦਿਮਾਗ ਨੂੰ ਹੁਲਾਰਾ ਦੇਣਾ ਹੁੰਦਾ ਹੈ। ਇਸ ਕਰਕੇ ਕੋਈ ਨਿਰਧਾਰਤ ਮਾਤਰਾ ਜਾਂ ਡਾਕਟਰੀ ਪੈਮਾਨੇ ਤੇ ਨਹੀਂ ਰਹਿੰਦਾ। ਵੱਧ ਰਹੇ ਤਣਾਅ ਕਰਕੇ ਬਲੱਡ ਪ੍ਰੈਸ਼ਰ ਵਧਣ ਦੀ ਤਾਦਾਦ ਦਿਨੋਂ ਦਿਨ ਵੱਧ ਰਹੀ ਹੈ, ਪਰ ਸ਼ਰਾਬ ਉਸ ਦਾ ਕੋਈ ਜਵਾਬ ਨਹੀਂ। ਵੈਸੇ ਸ਼ਰਾਬ ਬਾਰੇ ਵੀ ਨਵੀਂ ਤੋਂ ਨਵੀਂ ਸਟੱਡੀ ਆ ਰਹੀ ਆ। ਹੁਣ ਜਿਹੜੀਆਂ ਨਵੀਆਂ ਖੋਜਾਂ ਆ ਰਹੀਆਂ ਉਹਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਸ਼ਰਾਬ ਨਾਲ ਕੈਂਸਰ ਵੀ ਹੁੰਦਾ ਹੈ, ਤੇ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਸ਼ਰਾਬ ਦੀ ਬੋਤਲ ਤੇ ਵੀ ਸਿਗਰਟਾਂ ਦੀ ਡੱਬੇ ਦੀ ਤਰ੍ਹਾਂ ਲਿਖਿਆ ਜਾਵੇ ਕਿ ਸ਼ਰਾਬ ਦੇ ਉੱਤੇ ਇਹਦੇ ਪੀਣ ਨਾਲ ਇਹ ਨੁਕਸਾਨ ਹੋ ਸਕਦਾ ਹੈ, ਵਾਰਨਿੰਗ ਜਿਹੜੀ ਆ ਉਹ ਲਿਖੀ ਜਾਵੇ। ਤੇ ਬਹੁਤ ਸਾਰੇ ਮੁਲਕਾਂ ਨੇ ਉਹਦੇ ਮੁਤਾਬਕ ਸੋਧ ਵੀ ਕੀਤੀ ਹੈ, ਤੇ ਕਈ ਮੁਲਕਾਂ ਨੇ ਜਿਹੜਾ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਸੱਤ ਪੈਗ ਛੇ ਪੈਗ ਉਹ ਤੋਂ ਵੀ ਹੁਣ ਨਵੇਂ ਸਿਰੇ ਤੋਂ ਬਦਲਾਅ ਕੀਤੇ ਆ। ਕੈਨੇਡਾ ਜਿਹੜਾ ਕਹਿੰਦਾ ਸੀ ਕਿ ਦੋ ਪੈਗ ਜਾਂ ਇੱਕ ਪੈਗ ਹਰ ਰੋਜ਼ ਲੈ ਸਕਦੇ, ਹੁਣ ਹਫ਼ਤੇ 'ਚ ਇੱਕ ਜਾਂ ਦੋ ਪੈਗ ਲੈਣ ਦੀ ਗੱਲ ਕਰ ਰਿਹਾ। ਸੋ ਯੋਗ, ਕਸਰਤ, ਇਕਾਗਰਤਾ ਤੇ ਸਮਾਧੀ, ਜਿਹਨੂੰ ਮੈਡੀਟੇਸ਼ਨ ਕਿਹਾ ਜਾਂਦਾ ਹੈ, ਇਹਦੇ ਬਾਰੇ ਵੀ ਕਿਹਾ ਜਾਂਦਾ ਹੈ ਕਿ ਇਸ ਤਰ੍ਹਾਂ ਬਲੱਡ ਪ੍ਰੈਸ਼ਰ ਘੱਟ ਹੁੰਦਾ ਹੈ। ਪਰ ਅਜੋਕੇ ਮਨੁੱਖ ਨੇ ਅਜਿਹੇ ਸੁਪਨੇ ਬਣਾ ਲਏ ਹਨ, ਸੰਜੋ ਲਏ ਹਨ ਕਿ ਇਹਨਾਂ ਸੁਪਨਿਆਂ ਦਾ ਤਣਾਅ ਯੋਗ ਦੇ ਮੇਚ ਹੀ ਨਹੀਂ ਆਉਂਦਾ, ਕਿਉਂਕਿ ਬੰਦਾ ਮੈਡੀਟੇਸ਼ਨ ਵਿੱਚ ਵੀ ਦੌੜ ਰਿਹਾ ਹੁੰਦਾ ਹੈ, ਸ਼ਾਂਤ ਚਿੱਤ ਹੋ ਕੇ ਯੋਗ ਕਰਨ ਤੋਂ ਲਾਂਭੇ ਚਲਾ ਜਾਂਦਾ ਹੈ। ਬਲੱਡ ਪ੍ਰੈਸ਼ਰ ਅਤੇ ਦਿਲ ਦੀਆਂ ਬਿਮਾਰੀਆਂ ਲਈ ਇੱਕ ਹੋਰ ਕਾਰਨ ਜੋ ਅਕਸਰ ਡਾਕਟਰਾਂ ਦੇ ਜਿਗਰ ਜ਼ਿਕਰ ਵਿੱਚੋਂ ਮਨਫੀ ਰਹਿੰਦਾ ਹੈ, ਉਹ ਹੈ ਤਣਾਅ, ਟੈਨਸ਼ਨ ਜਿਹੜੀ ਆ। ਤਣਾਅ ਕਰਕੇ ਕਈ ਇਹਨਾਂ ਬਿਮਾਰੀਆਂ ਨੂੰ ਅਮੀਰਾਂ ਦੀਆਂ ਬਿਮਾਰੀਆਂ ਵੀ ਕਿਹਾ ਜਾਂਦਾ ਹੈ, ਪਰ ਅੰਕੜੇ ਦੱਸਦੇ ਹਨ ਕਿ ਇਹਨਾਂ ਬਿਮਾਰੀਆਂ ਬਾਰੇ ਅਮੀਰ ਗਰੀਬ ਦਾ ਕੋਈ ਬਹੁਤਾ ਫਰਕ ਨਹੀਂ, ਸਾਰਿਆਂ ਦੇ ਵੱਖੋ ਵੱਖਰੇ ਤਣਾਅ ਹਨ। ਅਮੀਰ ਦਾ ਹੋਰ ਅਮੀਰ ਹੋਣਾ ਮੱਧ ਵਰਗ ਦਾ ਆਪਣੀ ਲੋੜ ਹੈ ਤੇ ਗਰੀਬ ਜ਼ਿੰਦਗੀ ਜਿਉਣ ਤੋਂ ਤਣਾਅ ਚੋਂ ਲੰਘ ਰਿਹਾ ਹੈ। ਕਹਿਣ, ਸਮਝਾਉਣ ਜਾਂ ਦੱਸਣ ਨੂੰ ਦਿਲ ਦੇ ਰੋਗਾਂ ਦੇ ਕਿੰਨੇ ਹੀ ਕਾਰਨ ਗਿਣੇ ਜਾ ਸਕਦੇ ਹਨ, ਪਰ ਅਸਲ ਵਿੱਚ ਖਾਣ ਪੀਣ ਵਿੱਚ ਵਿਗਾੜ, ਹੱਥੀਂ ਕੰਮ ਨਾ ਕਰਨਾ ਅਤੇ ਤਣਾਅ ਮੁੱਖ ਕਾਰਨ ਹਨ। ਅੱਜ ਤਣਾਅ ਸਰਬ ਵਿਆਪਕ ਹੈ ਅਤੇ ਦਿਲ ਦੇ ਵੱਧ ਰਹੇ ਰੋਗਾਂ ਦਾ ਇਹੀ ਸਭ ਤੋਂ ਵੱਡਾ ਕਾਰਨ ਹੈ। ਇਸ ਲਈ ਹਰ ਵਰਗ ਨੂੰ ਆਪਣੀ ਜੀਵਨ ਸ਼ੈਲੀ ਵਿੱਚ ਤਬਦੀਲੀ ਲਿਆਉਣ ਦੀ ਜ਼ਰੂਰਤ ਹੈ।
ਗੁਰਬਾਣੀ ਆਪਣੇ ਗੁਰੂ ਨਾਨਕ ਜੀ ਦਾ ਸੰਦੇਸ਼ ਹੈ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਜੇ Punjab ਦੇ ਲੋਕ ਇਸ ਸੁਨੇਹੇ ਨੂੰ ਹੀ ਅਪਣਾ ਲੈਣ ਤਾਂ ਦਿਲ ਦੀਆਂ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹਨ। ਇਸ ਸੁਨੇਹੇ ਵਿੱਚ ਕਿਰਤ ਰਾਹੀਂ ਸਰੀਰਕ ਸਿਹਤ ਬਣੀ ਰਹਿ ਸਕਦੀ ਹੈ। ਵੰਡ ਕੇ ਛਕਣ ਨਾਲ ਪਿਆਰ, ਮਿਲਵਰਤਨ ਤੇ ਭਾਈਚਾਰਾ ਵੱਧਦਾ ਹੈ ਤੇ ਨਾਮ ਜਪਣ ਨਾਲ ਆਦਮੀ ਤਣਾਅ ਮੁਕਤ ਹੋ ਸਕਦਾ ਹੈ। ਇਉਂ ਅਸੀਂ ਇਕੱਲੇ ਦਿਲ ਦੇ ਰੋਗਾਂ ਦਾ ਹੀ ਨਹੀਂ, ਸਰੀਰਕ, ਮਾਨਸਿਕ ਤੇ ਆਪਸੀ ਮੇਲ ਮਿਲਾਪ, ਸਮਾਜਿਕ ਆਦਿ ਕਈ ਪੱਖਾਂ ਤੋਂ ਨਰੋਏ ਰਹਿ ਸਕਦੇ ਹਾਂ। ਜੀਵਨ ਸ਼ੈਲੀ ਬਹੁਤ ਵਿਆਪਕ ਹੈ, ਪਰ ਜੇ ਸਮਝ ਕੇ ਵੇਖੋ ਤਾਂ ਇਹ ਇਕੱਲਾ ਅਜਿਹਾ ਪੱਖ ਹੈ ਜੋ ਸਾਡੀ ਜੀਵਨ ਦੀ ਚਾਲ ਨਾਲ ਜੁੜਿਆ ਹੋਇਆ ਹੈ। ਕਿਸੇ ਇੱਕ ਪੱਖ ਨੂੰ ਫੜ ਲਓ, ਆਪਣੇ ਜੀਵਨ ਦੇ ਰੰਗ ਢੰਗ ਨੂੰ ਮਾਮੂਲੀ ਜਿਹਾ ਬਦਲ ਲਓ, ਸਾਰੇ ਪੱਖ ਆਪਣੇ ਆਪ ਇਸ ਅੰਦਰ ਆ ਜਾਣਗੇ। ਜਿਹੜਾ ਜੀਵਨ ਅਸੀਂ ਕਿੱਲ ਕਿੱਲ ਕੇ ਲੰਘਾ ਰਹੇ ਹਾਂ, ਸੌਖਾ ਤੇ ਸੁਖਾਵਾਂ ਹੋ ਜਾਏਗਾ। ਠੀਕ ਹੈ, ਸੁੱਖ ਸਹੂਲਤਾਂ ਦੀ ਲੋੜ ਹੁੰਦੀ ਹੈ ਅਤੇ ਉਸ ਦੇ ਲਈ ਪੈਸੇ ਦੀ ਵੀ ਲੋੜ ਹੁੰਦੀ ਹੈ, ਪਰ ਇਹੀ ਪੈਸਾ ਹੀ ਤਾਂ ਹੈ ਜਿਹੜਾ ਦਿਲ ਤੇ ਹੋਰ ਸਰੀਰਕ ਪੱਖਾਂ ਦੀ ਦੁਰਗਤੀ ਵੀ ਕਰਦਾ ਜਾ ਰਿਹਾ ਹੈ। ਮਾਮੂਲੀ ਜਿਹੀ ਤਬਦੀਲੀ ਹੈ ਕਿ ਆਪਣੇ ਖਾਣ ਪੀਣ ਦੇ ਪਦਾਰਥ ਸ਼ਰਾਬ, ਮੀਟ, ਮੁਰਗੇ, ਮੱਛੀ ਤੋਂ ਬਦਲ ਕੇ ਫਲਾਂ ਤੇ ਹਰੀਆਂ ਸਬਜ਼ੀਆਂ ਵੱਲ ਕਰ ਲਈਏ ਤਾਂ ਸਿਹਤ ਵਿੱਚ ਆਪੇ ਹੀ ਤਬਦੀਲੀ ਦਿਸਣ ਲੱਗ ਪਏਗੀ। ਨਿੱਕੀ ਨਿੱਕੀ ਤਬਦੀਲੀ ਜਿਹੜੀ ਆ ਉਹ ਜੀਵਨ ਦੀ ਲੋੜ ਹੈ। ਇਹ ਸੀਗਾ ਡਾਕਟਰ ਸ਼ਾਮ ਸੁੰਦਰ ਦੀਪਤੀ ਦਾ ਲਿਖਿਆ ਹੋਇਆ ਇਹ ਮਿਡਲ ਦਿਲ ਦਾ ਮਾਮਲਾ ਹੈ ਪੰਜਾਬੀਓ, ਜੋ ਅਸੀਂ ਤੁਹਾਡੀ ਸੇਵਾ 'ਚ ਕੀਤਾ ਪੇਸ਼। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।